ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਾਡੀਆਂ ਫੌਜਾਂ ਤਿੰਨ ਭਰਾ ਤਿੰਨ ਭੈਣਾਂ ਇਕੱਠੇ ਹੋ ਕੇ ਜਾ ਰਹੇ ਆ ਜਾ ਰਹੇ ਆ ਜੀ ਡੱਬਵਾਲੀ ਨੂੰ। ਕੀ ਕਰਨ ਚੱਲੇ ਆ ਗੁਰਸ਼ਰਨ ਵੀਰ ਜੀ ਤੁਸੀਂ ਦੱਸੋਗੇ ਥੋੜਾ ਚਾਨਣਾ ਪਾਇਓ ਕੀ ਕਰਨ ਚੱਲੇ। ਇਹ ਕਿੱਧਰ ਗਿਆ ਕੈਮਰਾ?
ਕਿੱਥੇ ਹੈ ਕੈਮਰਾ
ਗੁਰਕਿਰਤ ਗੱਲ ਵਾਲੀ ਕਿਉਂ ਘੁੰਮਿਆ ਫਿਰਦਾ? ਏਦਾਂ ਆਏਗਾ ਤੇਰੇ ਵੱਲ। ਗੁਰਸ਼ਰਨ ਵੀਰ ਜੀ ਬਹੁਤ ਜ਼ਿਆਦਾ ਜ਼ੂਮ ਹੋ ਗਿਆ, ਤੁਸੀਂ ਦੱਸੋ।
ਤੇ ਅੱਜ ਅਸੀਂ ਉੱਥੇ ਚੱਲੇ ਜੀ ਡੱਬ ਵਾਲੀ ਕੱਪੜਾ ਲੈਣ।
ਅੱਛਾ।
Boutique ਦੇ ਓਨਰ ਪਿੱਛੇ ਡਿੱਗੇ ਹੋਏ ਆ ਜੀ।
ਹਾਂਜੀ, ਉਹ ਤਾਂ ਲੇਟੇ ਹੋਏ ਨੇ।
ਨਾ ਚਲਾਉਣ ਚ ਗੱਡੀ ਚਲਾਉਣੀ ਆਵੇ ਨਾ ਸਮਾਨ ਖਰੀਦਣਾ ਆਵੇ ਮੇਰੇ ਨਾਲ ਚੱਲੋ ਮੈਨੂੰ ਸਮਾਨ ਲਵਾ ਕੇ ਦੋ ਐ ਨਹੀਂ ਚੱਲਣਾ, ਆਪ ਹੀ ਡੀਲ ਕਰਨੀ ਪੈਣੀ ਹੈ ਕਿਸੇ ਨਾ ਕਿਸੇ ਨਾਲ
ਹਾਂ, ਬਸ। ਮੇਰੇ ਨਾਲ ਚੱਲੋ। ਲੈ। ਹਾਂ
ਲੈ ਥਾਂ ਮੈਂ ਹੀ ਦੱਸਿਆ ਤੁਹਾਨੂੰ ਫੇਰ ਹੀ ਤੁਰੇ ਆ
ਲੈ ਪਤਾ ਨਹੀਂ ਹੁਣ ਉੱਥੇ ਤੁਹਾਨੂੰ ਅਸੀਂ ਐਕਸਪੀਰੀਅੰਸ ਦਵਾਂਗੇ, ਸਾਨੂੰ ਮਹਿੰਗਾ ਰਿਹਾ ਸਸਤਾ ਰਿਹਾ ਜੈਨੂਇਨ ਰਿਵਿਊ ਦਵਾਂਗੇ, ਕੋਈ ਝੂਠ ਨਹੀਂ।
ਬਸ ਬਹੁਤ ਵੱਡਾ ਕੰਮ ਕੀਤਾ। ਸਸਤਾ ਰਿਹਾ।
ਤੈਨੂੰ ਪਤਾ ਆਪਾਂ ਜੋ ਸੱਚ ਆ ਤੇ ਦੱਸ ਹੀ ਦੇਣਾ। ਤੁਹਾਡਾ ਘਾਟਾ ਨਾ, ਜੇ ਫਾਇਦਾ ਹੈ ਤਾਂ ਤੁਸੀਂ ਚੱਲ ਜਿਓ, ਜੇ ਘਾਟਾ ਹੋ ਗਿਆ ਤੇ ਤੁਸੀਂ ਦਾ ਨਾ ਖਾਇਓ ਜੀ, ਉਧਰਲੇ ਪਾਸੇ ਨਹੀਂ ਵੇਖਣਾ ਜੇ। ਸਾਨੂੰ ਡੇਢ ਦੋ ਘੰਟੇ ਦੀ ਡਰਾਈਵ ਆ ਇੱਥੋਂ ਡੱਬ ਵਾਲੀ।
ਹਾਂ ਮੈਨੂੰ ਲੱਗਦਾ ਉਦੋਂ ਜ਼ਿਆਦਾ ਅਸੀਂ ਤੇਲ ਬਚਾ ਦੇਣਾ ਜਿੰਨਾ ਸਾਨੂੰ ਫਾਇਦਾ ਹੋਣਾ ਹਨਾ।
ਜੇ 5000 ਬਚਿਆ ਤੇ 4000 ਦਾ ਤੇਲ ਪਾ ਲੈਣਾ ਉੱਥੋਂ ਪਾ ਲੈਣਾ
ਆ ਪਿੱਛੇ ਓਨਰ ਉੱਠ ਪਏ ਓਨਰ ਉੱਠ ਪਏ ਉੱਠ ਪਏ ਉੱਠ ਪਏ ਪਿੱਛੇ ਕਰੋ ਪਿੱਛੇ ਪਿੱਛੇ
ਓਨਰ ਉੱਠ ਪਏ ਨੇ ਜੀ ਓਨਰ ਉੱਠ ਗਏ ਨੇ
ਆ ਚੱਕੋ ਜੀ।
ਪਿੱਛੇ ਓਨਰ ਉੱਠ ਪਏ ਓਨਰਾਂ ਨੂੰ ਪੁੱਛੋ ਨਾ ਮੇਰਾ ਬੁਰਾ ਹਾਲ ਹੋਇਆ ਪਿਆ ਮੈਂ ਭੈਣੇ ਉਹੀ ਰਿਪਲਾਈ ਕਰੀ ਜਾਵੇ ਇੰਨੇ ਹੀ ਬੜੀ ਮੇਰੇ
ਉੱਠ ਗਏ ਨੇ ਦੂਸਰੇ ਓਨਰ ਬੈਠੇ ਬਸ ਉਹ ਮੈਸੇਜਾਂ ਦਾ ਰਿਪਲਾਈ ਕਰ ਰਹੇ ਨੇ। ਸੈਕਿੰਡ ਓਨਰ ਜਿਹੜੇ ਨੇ ਇਸ Boutique ਦੇ, ਉਹ ਬਸ ਉਹ ਮੈਸੇਜਾਂ ਦੇ ਰਿਪਲਾਈ ਕਰ ਰਹੇ ਨੇ।
ਅਸੀਂ ਜੀਰੇ ਤੋਂ ਹੁਣ ਬਾਹਰੋਂ ਬਾਹਰ ਲੰਘ ਕੇ ਕੋਟਕਪੂਰਾ ਬਾਈਪਾਸ ਤੇ ਚੜ ਗਏ ਜੀ
ਆਪਾਂ ਕਿੱਥੇ ਆ
ਆਪਾਂ ਕਿੱਥੇ ਆ?
ਆ ਓਏ ਹਾਈਵੇ
ਸੜਕ ਲੱਗੇ
ਆਪਾਂ ਉੱਥੇ ਹੀ ਆ ਜਿੱਥੇ ਸੜਕ ਆ।
ਫਰੀਦਕੋਟ ਹਾਈਵੇ ਤੇ ਚੜਨਾ
ਆਪਾਂ ਸੜਕ ਤੇ ਹੀ ਆ ਸੜਕ ਤੇ
ਆਪਾਂ ਜੀ ਸੜਕਾਂ ਤੇ ਹੀ ਆ ਆਪਾਂ ਜੀ ਸੜਕ ਤੇ ਹੀ ਆ।
ਗੁਰਦੁਆਰਾ ਨਹੀਂ ਹੁੰਦਾ ਜਿਹੜਾ ਆਪਾਂ ਉਧਰੋਂ
ਹੀ ਆ ਉਹ ਅੱਗੇ ਜਾ ਕੇ ਦਿਖਾਉਨੇ ਆ ਗੁਰਸ਼ਰਨ ਵੀਰ ਜੀ ਤੇ ਗੁਰਕੀਰਤ ਵੀਰ ਜੀ, ਕਾਕਾ ਵੀਰ ਜੀ, ਅਮਨ ਐਂਡ ਸੰਦੀਪ ਐਂਡ ਮਨਦੀਪ ਕੌਰ, ਪੰਜ ਛੇ ਲੋਕ ਜਾ ਰਹੇ ਨੇ
ਵਾਲ ਬਹੁਤ ਪੈ ਜਾਂਦਾ ਹੁਣ
ਬਸ ਕਰ ਮਨਦੀਪ
ਪਤਾ ਨਹੀਂ ਕੀ ਬਣੂਗਾ। ਰੱਬਾ ਅੰਬ- ਸਾਨੂੰ ਸੰਦੀਪ ਲਿਆਈ ਐਡੀ ਭੀੜੀ ਗਲੀ ਦੇ ਵਿੱਚ ਜਿੱਥੇ ਸ਼ਾਇਦ ਬੰਦਾ ਹੀ ਮਸਾਂ ਲੰਘੇ ਹੁਣ ਇੱਥੇ
ਹੁਣ ਪਿੱਛੇ ਕੰਮ ਆ ਪਿੱਛੇ ਕਰ ਲੋ ਇਹਨੂੰ ਤਾਂ ਗੱਡੀ ਕਿੱਥੇ ਲੰਘਦੀ ਜਾ ਨਾ
ਮਾੜੀ ਕੁ ਪਿੱਛੇ ਕਰ ਲਓ ਇੱਧਰ ਦੀ ਕੱਢ ਲਾਂਗੇ ਨਾ
ਸਾਹਮਣੇ ਵਾਲਾ ਬੰਦਾ ਕਿਵੇਂ ਫਸਾ ਕੇ ਖੜ ਗਿਆ?
ਉਹ ਗੱਡੀ ਉਹਨੂੰ ਪਤਾ ਹੀ ਸੀ ਅੱਗੋਂ ਗੱਡੀ ਆਉਂਦੀ ਉਹ ਜਾਣ ਕੇ ਗਾਂਹ
ਯਾਰ ਅੱਗੇ
ਨਹੀਂ ਨਹੀਂ, ਤੂੰ ਵੀ ਨਾ ਬੈਕ ਕਰ, ਕਿੱਥੇ ਕਰਕੇ ਪਿੱਛੇ ਸਕੂਟਰੀ ਖੜੀ ਆ।
ਤੁਰਿਆ ਹੁੰਦਾ ਹੂੰ
ਫੜਤਾ
ਓਹੋ, ਲੜੋ ਨਾ ਵੀਰੋ, ਲੜੋ ਨਾ। ਕੋਈ ਆਪਸ਼ਨ ਤਾਂ ਕੱਢਣੀ ਪਏਗੀ ਨਾ। ਮੋਟਰਸਾਈਕਲ ਆ
ਥੋੜੇ ਰੋ ਵਿਹਲੇ ਆ ਅਸੀਂ ਤਾਂ ਹੀ ਪੈਦਲ ਲਾ ਕੇ ਪਾਰਕਿੰਗ 'ਚ ਲੰਮੇ ਪੈਣ ਲੱਗਾ ਭਾਜੀ।
ਸਕੂਟਰੀ ਵਾਲਾ ਵੀ ਨਹੀਂ ਸਕੂਟਰੀ ਚੱਕਣਾ ਚਾਹ ਰਿਹਾ।
ਗਾਂਹ ਕਰਕੇ ਲਾ, ਗਾਂਹ ਕਰ, ਗਾਂਹ ਕਰ ਗੱਡੀ।
ਤੇ ਉਹ ਹੁਣ ਕੱਢੂਗਾ ਤੇ ਤਾਂ ਹੀ ਆ ਬ్రో।
ਇੱਧਰ ਨੂੰ ਜਾ ਸਕਦੀ ਥੋੜੀ ਜਿਹੀ
ਤੂੰ ਹਾਰਨ ਮਾਰ, ਹਾਰਨ ਮਾਰ।
ਓ ਨੋ, ਟ੍ਰੈਫਿਕ ਜਮਾ ਕਰ ਲਿਆ ਤੁਸੀਂ। ਹੁਣ ਗੁੱਗੂ ਨੂੰ ਗੁੱਸਾ ਚੜੂਗਾ।
ਨਹੀਂ, ਗੁੱਸਾ ਤਾਂ ਕਾਹਦਾ ਚੜਨਾ ਆਪਾਂ ਨੂੰ?
ਨਾ ਗੁੱਗੂ ਨੇ ਤਾਂ ਰੋਜ਼ ਵਾਹ ਪੈਂਦਾ।
ਸਾਡਾ ਇਹ ਆਪਾਂ ਐ ਬੇਤੁਕੀ ਗੱਲ ਤੇ ਨਹੀਂ ਗੁੱਸਾ ਕਰਨਾ ਕਿਸੇ ਨਾਲ ਕਦੇ।
ਨਹੀਂ ਸਾ ਜਿਹੜੀ ਭੀੜੀ ਜਗ੍ਹਾ ਤੇ ਅਮਨ ਸੰਦੀਪ ਲਿਆ ਹੀ ਆ।
ਆਪਣੇ ਪਾਸੇ ਨਾ ਲੱਗੇ ਗੱਡੀ। ਨਹੀਂ, ਭੀੜੀ ਨਹੀਂ, ਗੱਡੀ ਵਧੀਆ ਲੰਘਦੀ ਸੀ ਆ, ਗੱਡੀ ਵਾਲੇ ਨੇ ਗਾਂਹ ਕਰ ਲਈ ਇੱਕਦਮ।
ਉਹਨੂੰ ਗੱਡੀ ਵਾਲੇ ਨੇ ਫਸਾਈ ਵਿੱਚ
ਅੱਛਾ
ਇਧਰੋਂ ਸਕੂਟਰੀ ਨਾਲ ਨਾ ਲੱਗੇ ਹੋਵੇ।
ਨਹੀਂ ਨਹੀਂ ਲੱਗਣ ਦਿੰਦਾ ਭਾਜੀ ਤੂੰ
ਕਿਵੇਂ ਲੱਗਦਾ ਸੂਟਾਂ ਵਾਲੀ ਦੁਕਾਨ ਤੋਂ ਅੱਜ ਕੱਪੜੇ ਲਏ ਜਾਣਗੇ?
ਪਤਾ ਨਹੀਂ ਗੱਡੀ
ਪਰ ਦੂਰ ਪਰ ਆ ਆ, ਕਿਹੜਾ ਕਹਿੰਦਾ ਤਿੰਨ ਘੰਟੇ ਲੱਗਣੇ ਆ?
ਕਿੰਨੇ ਆਹ ਇਹਦੇ ਨਾਲ ਬੈਠਾ
ਸੰਦੀਪ।
ਦੋ 11 ਤੇ ਹਾਂ, 2 ਘੰਟੇ ਲੱਗੇ ਆ ਹਾਈਵੇ ਮੈਂ ਜਦ ਤੇ ਮੈਂ ਤਾਂ- ਯਾਰ
ਸਾਢੇ 12 ਤੁਰੇ ਆ। ਸਾਢੇ 12 ਤੇ 1 ਵਜਾ 2 ਘੰਟੇ ਕਿਵੇਂ ਹੋ ਗਏ?
ਇਹ ਜੁੱਤੀਆਂ ਕਿੱਡੀਆਂ ਸੋਹਣੀਆਂ
ਡੇਢ ਦੋ ਸਾਲ ਬਾਅਦ ਤਾਂ ਆਇਆ ਹਾਈਵੇ ਬਣ ਗਿਆ
ਡੇਢ ਘੰਟਾ ਲੱਗਾ।
ਪੰਜਾਬੀ ਜੁੱਤੀਆਂ ਕਿੰਨੀਆਂ ਸੋਹਣੀਆਂ
ਕਿਵੇਂ
ਸਾਢੇ 12 ਇੱਕ ਤੇ ਆ ਦੋ
ਕਿੰਨੀਆਂ ਨਿੱਕੀਆਂ ਨਿੱਕੀਆਂ ਦੁਕਾਨਾਂ ਨਿੱਕੀਆਂ ਨਿੱਕੀਆਂ ਦੁਕਾਨਾਂ
ਛੋਟੀਆਂ ਛੋਟੀਆਂ ਦੁਕਾਨਾਂ
12 11 50 ਤੇ ਉੱਤੋਂ ਤੁਰੇ ਆ।
ਲੋ ਰਿਆ ਫਿਰ ਕਿਤੇ ਉਹ ਜਾਗਾ ਰਹਿਣ ਦੇ ਤੂੰ ਕਿਤੇ
ਉਹ 11:50 ਤੇ ਤੁਰੇ ਆਪਾਂ। ਓਏ ਜਾ ਜਾ ਮੈਂ ਟਾਈਮ ਵੇਖਿਆ
ਜਿਹੜਾ ਰੁਕਿਆ ਵਿੱਚ 20 ਮਿੰਟ।
ਲੜੋ ਨਾ ਚਲੋ
20 25 ਮਿੰਟ
ਪੰਪ ਤੇ ਰੁਕੇ
ਕੋਈ ਗੱਲ ਨਹੀਂ ਗੱਡੀ ਵੱਲ ਧਿਆਨ
ਲੜ ਗਿਆ ਜਿਹੜਾ
10 ਮਿੰਟ
ਦਿਓ।
ਜਿਹੜਾ ਰੋਂਗ ਸਾਈਡ ਲੈ ਕੇ ਆਇਆ ਗੱਡੀ
ਟ੍ਰੈਫਿਕ ਨਾ ਜਮਾ ਕਰੋ।
10 ਮਿੰਟ ਪੰਪ ਤੇ ਰੁਕੇ ਜਿਹੜਾ।
ਆਹ ਵਾਕਈ ਲੱਗਦੀ ਨਹੀਂ ਬਾਜ਼ਾਰ ਵਾਲੀ ਗੱਡੀ ਹੈਗੀ ਮੈਂ। ਮੈਨੂੰ ਨਹੀਂ
ਤੂੰ ਹੀ
ਜਿਵੇਂ ਝਟਕੇ ਮਾਰ ਮਾਰ ਲਿਜਾ ਰਿਹਾ ਮੈਨੂੰ
ਵੈਸੇ ਪਤਾ
ਤੇ ਹੁਣ ਭੈਣੇ ਹੌਲੀ ਹੌਲੀ ਕੱਟਣੀ ਪੈਣੀ
ਲੱਗਦਾ ਡਿਸਕ ਹੀ ਨਾ ਹਿੱਲ ਜੇ।
ਲੋਕੇਸ਼ਨ ਵੇਖ ਲੈ
ਆ
ਮਾਰਾ ਹਰਨ ਗਾਂਹ ਨੂੰ ਚੱਲਣ ਦੇ।
ਇੰਨਾ ਭਾਰਾ ਕੰਮ ਸਾਡਾ।
ਅੱਗੇ ਆ ਜਾ ਅੱਗੇ ਹੀ ਆ।
ਓ ਮਾਈ ਗॉड ਕਿੱਥੇ ਫਸ
ਅੱਗੇ ਹੀ ਆ ਜਾ ਅੱਗੇ ਹੀ ਆ
ਜਾਣ ਦੇ ਕਿਤੇ ਨੰਗੀ ਨੰਗੀ ਨੰਗੀ
ਗਏ ਬਠਿੰਡੇ 'ਚ
ਨਹੀਂ ਬਾਜ਼ਾਰ
ਨੰਗੀ
ਬਈ ਜਾਣ ਦਿਨਾ ਸਾਡੇ ਦਾ ਆਪਦਾ ਪਤਾ ਜਵਾਕ
ਤੂੰ ਵੇਖ ਕਿੰਨਾ ਨਿੱਕਾ ਜਿਹਾ
ਮਾੜੀ ਭਜਾ ਕੇ ਲੈ
ਖਲੋਣਾ ਨਾ
ਆਹ
ਚੱਲ ਗਾਂ ਭੀੜੀ
ਹੂੰ
ਨਿੱਕੀਆਂ ਨਿੱਕੀਆਂ ਉਹ ਆ
ਚੋਂ ਉਦੋਂ ਫੇਰ ਕੋਈ ਆ ਜਾਂਦਾ
ਨਿੱਕੀਆਂ ਨਿੱਕੀਆਂ ਦੁਕਾਨਾਂ ਉਹ ਉਹ
ਉਹ ਦੁਕਾਨ ਨਾ ਲੰਘ ਜੇ ਦੁਕਾਨ ਨਾ ਲੰਘ ਜੇ।
ਕਿੱਥੇ ਕਾ ਦੁਕਾਨ ਦੁਕਾਨ ਦੇ ਅੱਗੇ ਨਹੀਂ ਗੱਡੀ ਲਿਜਾਣੀ ਗੀ।
ਨਹੀਂ ਨਹੀਂ ਅੱਗੇ ਆ ਜਾ ਅੱਗੇ ਆ ਜੀ।
ਉਹ ਰੇਟ ਵੈਸੇ ਹੀ ਵੱਧ ਜਾਣਾ ਵਾ।
ਚੰਗਾ ਫਿਰ ਆਪਾਂ ਦੁਕਾਨ
ਮੈਨੂੰ ਤਾਂ ਨਿੱਕੀ ਜਿਹੀ ਦੁਕਾਨ ਹੀ ਲੱਗਦੀ ਆ।
ਦੁਕਾਨਾਂ ਨਿੱਕੀਆਂ ਨਿੱਕੀਆਂ ਹੀ ਆ ਇੱਧਰ।
ਤੇ ਫੇਰ ਠੱਗੀ ਮਹਿਕਮਾ ਹੋਣਾ ਐਡੀ ਦੁਕਾਨ ਵੱਡੀ ਵੀ ਚਾਹੀਦੀ ਨਾ ਲੈਵਲ ਦੀ।
ਕੋਈ ਪਤਾ ਨਹੀਂ।
ਕਿੰਨੀ ਕੁ ਦੂਰ ਹੈ ਇੱਥੇ ਦੁਕਾਨ?
ਕਈ ਵਾਰ ਛੋਟੀਆਂ ਦੁਕਾਨਾਂ ਤੇ ਵੀ ਜਿੱਡੇ
ਬਾਬਾ ਜੀ।
ਕਿੰਨੀ ਕਾ
ਵਧੀਆ ਚੀਜ਼ ਮਿਲ ਜਾਂਦੀ ਆ ਵੇਖ ਹਾਂ ਪਤਾ ਕੀ
ਜੇ ਮੇਰੇ ਵਰਗੇ ਨੂੰ ਥਾਂ ਹੀ ਉਹਨਾਂ ਕੁ ਮਿਲਿਆ ਉੱਥੇ ਉਹਨੇ ਕੁ ਜੀ ਖੋਲਣੀ ਅਗਲਿਆਂ ਨੇ ਦੁਕਾਨ
ਉਹ 300 ਮੀਟਰ ਹੀ ਆ ਇਹਨਾਂ ਨੂੰ
ਕਹਿੰਦੇ ਹੁੰਦੇ
ਤੈਨੂੰ ਥਾਂ ਥੋੜਾ ਮਿਲਿਆ।
ਉੱਤਰ ਕੇ ਤੁਸੀਂ ਉੱਤਰ ਕੇ ਚੱਲੋ ਨਹੀਂ ਤੁਸੀਂ ਉੱਤਰ ਕੇ ਚੱਲ ਵੜੋ
ਉੱਚੀ ਉੱਚੀ ਦੁਕ- ਦੁਕਾਨ ਫੀਕਾ ਪਕਵਾਨ ਵੀ ਬਣ ਜਾਂਦਾ ਕਈ ਵਾਰ ਕਈ ਵਾਰ ਛੋਟੀਆਂ ਦੁਕਾਨਾਂ ਬਹੁਤ
ਆਵੇ ਇੱਥੇ ਗੱਡੀ ਦੀ ਪਾਰਕਿੰਗ ਹੈਗੀ ਓਏ। ਜਾਂਦੇ ਜਾਂਦੇ ਗਾਂਹ ਮੇਰੇ ਸਾਹਮਣੇ ਖੁੱਲ੍ਹਾ ਹੀ ਆ ਮਾਲ।
ਆਪ ਹੀ ਲਵਾ ਕੇ ਆਪ ਹੀ ਜਾਣ ਦੇ ਕਹਿ ਦਿੰਦਾ
ਖਾਓ ਮਾਲ ਮਾਲ ਤੇ ਸੀ ਬਜ਼ਾਰ ਕਿੱਥੇ ਫਸ ਗਏ?
ਅੱਗੇ ਆ ਜੀ ਅੱਗੇ ਆ ਜੀ ਅੱਗੇ ਆ ਜੀ।
ਅੱਗੇ ਲੰਘੇ ਵੀ ਅੱਗੇ ਲੰਘ ਗਏ ਆਪਾਂ ਤਾਂ।
ਉਹ ਨਹੀਂ ਅਜੇ ਕਿਤੇ ਅੱਗੇ ਆ ਅਜੇ ਅੱਗੇ ਆ ਉਹ ਐਵੇਂ ਅਜੇ ਤਾਂ ਉਹ
ਤੇ ਆਵੇ ਅਮਨ ਤਾਂ ਕਈਆਂ ਦੇ ਅੱਗੇ ਲੰਘ ਗਏ
ਇੱਕ ਤਾਂ ਗੁਰਕੀਰਤ ਭਜਾ ਬੜੀ ਦਿੰਦਾ ਕਰੇ ਕੋਈ ਜੇ
ਆਉਣਾ
ਇਹੀ ਕਹਿੰਦਾ ਖਾਲੀ ਥਾਂ ਭਜਾ ਮੈਂ ਤਾਂ ਵੀ ਇਹਦੇ ਕਹਿ ਆਪਾਂ ਤਾਂ ਇਹਦੇ ਕਹਿ ਤੇ ਚੱਲਣਾ ਭਾਈ ਆਪਾਂ ਨੂੰ ਨਹੀਂ ਕੋਈ ਪਤਾ ਆਪਾਂ ਮੈਂ ਉਤਰਨ ਲੱਗਾ ਗੱਡੀ।
ਖਾਲੀ ਥਾਂ ਤੇ ਭਜਾ ਕੇ ਕੱਢ ਲਾ ਬੋਲ ਕੇ ਚੀਜ਼ਾਂ ਆਂਦੀਆਂ
ਜੁੱਤੀਆਂ ਦੀਆਂ ਦੁਕਾਨਾਂ ਜ਼ਿਆਦੀਆਂ।
ਤੂੰ ਮੈਨੂੰ ਗੱਡੀ ਦਾ ਸਟੀਅਰਿੰਗ ਫੜਾ ਤੂੰ ਪਿੱਛੇ ਆ
ਬਸ ਬਸ ਫੇਰ ਤਾਂ ਪਹੁੰਚ ਗਏ ਪਹੁੰਚ ਗਏ। ਹੋਏ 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 ਦੂਰੋਂ ਹਰਨ ਮਾਰ ਤਾਂ ਕਿਸੇ ਨੇ ਧੜਕਣ ਵੱਜ ਜਾਣੀ ਆਵੇ ਇੱਥੇ ਪਿੱਛੇ ਨੀ ਦੁਕਾਨ ਆ ਗਈ।
ਟਾਈ ਐਂਡ ਡਾਈ ਵੀ ਗੱਡੀ
ਨਹੀਂ ਨਹੀਂ ਅੱਗੇ ਜੀ।
ਉਹ ਇੱਥੇ ਕਿ ਇਹਨਾਂ ਨੂੰ ਉੱਤਰ ਕੇ ਜਾ ਲੈਣ ਦੀ ਦੁਕਾਨ ਅੱਗੇ ਨਾਲ ਜਾਈਂ ਗੱਡੀ। ਨਹੀਂ ਤਾਂ ਘਾਟਾ ਪਹਿਲਾਂ ਹੀ ਹੋ ਜਾਣਾ ਅਗਲਾ ਕਹੂਗਾ ਲੈ ਇਹ ਤਾਂ ਗੱਡੀ ਦੀ ਆਏ ਬੰਦੇ ਲੁੱਟ ਲਗੇ ਇਹਨਾਂ ਨੂੰ।
ਇਹ ਇੱਕ ਗਲੀ।
ਇੱਥੇ ਲਾ ਦੇ ਟੋਏ ਚ ਵਾੜ ਦੇ।
ਹੂੰ
ਹਮ
ਪਰ ਇੱਥੋਂ ਬੈਕ ਕਰ ਸਕਦਾ ਗੱਡੀ ਇੱਕ ਗੱਲ ਹੈਗੀ ਆ।
ਗੱਡੀ ਖਿਲਾਰੋਗੇ ਕਿੱਥੇ ਜਾ ਕੇ
ਉਹ ਸਿਰੇ ਜਾਊਗਾ
ਕਿੰਨਾ ਮੀਟਰ ਰਹਿ ਗਿਆ ਯਾਰ ਇਹ? 300 ਹੀ ਨਹੀਂ ਮੁੱਕਾ ਕਾਕੇ ਵਿਖਾ ਯਾਰ
ਆਪਾਂ ਪਹੁੰਚ ਗਏ ਆ।
ਬਸ ਇੱਥੇ ਕਿਤੇ ਆ
ਇੱਥੇ ਕਿਤੇ ਹੀ ਆ।
ਸੇਠੀ ਸੂਟ ਆ
ਆਵੇ ਆਵੇ ਨਹੀਂ ਨਹੀਂ।
ਗਣਪਤੀ ਟੈਕਸਟਾਈਲ।
ਆ ਅਗਲੀ ਗਲੀ ਚ।
ਬਸ ਗਲੀ ਚ ਆ, ਇੱਥੇ ਆਵੇ ਹੋ ਗਿਆ ਮੁੱਕ ਗਿਆ।
ਆਵੇ ਰਿਆ ਗਣਪਤੀ ਲੈ ਸਲੋਟਾ।
ਕੀ ਆ?
ਬੰਦ
ਗਣਪਤੀ।
ਚਲੋ ਜੀ ਸ਼ਾਪਿੰਗ ਲੈ ਕੇ ਹੋ ਗਈ ਡਨ ਤੇ ਹੁਣ ਲਫਾਫੇ ਰੱਖ ਲਏ। ਮੈਨੂੰ ਲੱਗਦਾ ਆਪਣੇ ਵਾਪਸੀ ਤੇ ਬੈਠਣ ਨੂੰ ਜਗ੍ਹਾ ਨਹੀਂ ਰਹਿ ਜਾਣੀ।
ਗੁਰਦੀਪ ਨਾਲ ਕੀ ਲੈ ਕੇ ਆਇਆ ਇਹ
ਪਾਸੇ ਹੋਇਆ
ਉਹ ਥ੍ਰੈਡ ਲੈਣ ਗਈਆਂ ਅੱਜ।
ਇਹਨੇ ਗੁਰਦੀਪ ਨੇ ਵੀ ਕੋਈ ਲੈ ਕੇ ਆਇਆ ਸੀ।
ਹੁਣ ਆਵੇ ਚਾਦਰਾਂ ਹੀ ਲਿਆਇਆ ਮੈਂ ਤਾਂ ਯਾਰ।
ਚਾਦਰਾਂ ਸੀ।
ਰੈੱਡ ਕਿੱਥੇ ਕਾ
ਥ੍ਰੈਡ ਵਾਲੀ ਸ਼ਾਪ ਕਿੱਥੇ ਹੈ? ਇਹਨਾਂ ਨੂੰ ਪਤਾ ਹੋਊਗੀ।
ਰੈੱਡ ਗਏ ਤਾਂ ਹੋਏ ਉਹ ਲੈ।
ਚਲੋ।
ਮੈਨੂੰ ਤਾਂ ਨਹੀਂ ਪਤਾ।
ਚੱਲੀਏ।
ਚਲੋ
ਚਲੋ ਤੋਰੋ ਫਿਰ ਵੀਰ ਜੀ।
ਤੁਰੋ ਤੁਰੋ ਅੱਗੇ ਅੱਗੇ।
Let's go ਲੱਭੋ ਪਹਿਲਾਂ ਮੈਂ ਮੈਨੂੰ
ਬੈਠੋ
ਲਓ ਜੀ ਅਸੀਂ ਸਾਰੇ ਆਏ ਇੱਥੇ ਆਊਟਲੈਟ ਦੇ ਵਿੱਚ ਬਠਿੰਡੇ। ਹੁਣ ਇੱਥੋਂ ਖਾ ਪੀ ਕੇ ਸੈਰਾ ਸੂਰਾ ਕਰਕੇ ਰੱਜ ਪੁੱਜ ਕੇ ਚੱਲ ਪਏ ਆ। ਸਾਡੀ ਅਮਨ ਅਜੇ ਰੁੱਸੀ ਪਈ ਆ ਕਿਉਂਕਿ ਉਹਨੂੰ ਬਟਰ ਸਕੌਚ ਨਹੀਂ ਮਿਲਿਆ।
ਭਾਈ ਮੈਨੂੰ ਕੋਲਡ ਕਾਫੀ ਗੁਰਕੀਰਤ ਲੈ ਦੀ ਮੈਂ ਗੱਡੀ ਦੇ ਥੱਲੇ ਤਾਰ ਦੇਣਾ
ਤੇ ਕੋਲਡ ਕਾਫੀ ਪਿਆਉਣੀ ਪੈਣੀ ਠੰਡੀ ਕਹਿੰਦੀ ਪਿਆਓ।
ਦੂੰਗਾ
ਤੇ ਚਲੋ ਦੇਖਦੇ ਆ ਬਾਕੀ ਜਿਹੜਾ ਜੋ shopping ਕੀਤੀ ਜੋ ਵੀ ਕੁਝ ਕੀਤਾ ਉਹ ਤੁਹਾਨੂੰ ਘਰੇ ਜਾ ਕੇ ਦਿਖਾਉਣਾ ਹੈ।
ਮੈਂ ਲੜ ਪੈਣਾ ਈ।
ਹੁਣ ਨਾ ਸਾਰੇ ਬੜੇ ਔਖੇ ਔਖੇ ਜਾ ਰਹੇ ਨੇ। ਗੁਰਕਿਰਤ ਨੂੰ ਪੁੱਛੋ ਗੁਰਕਿਰਤ ਕੀ ਖਾਧਾ ਸੀ?
ਆ ਵੇ ਇਹਦੀ ਸ਼ਰਾਜੀ ਫਲੂਜਾ ਖਾ ਲਿਓ। ਆ ਪਰਲੀ ਨੂੰ ਮਿੱਠਾ ਖਾਣਾ ਸੀਗਾ ਉਹ ਤੋਂ ਪੁੱਛੋ ਉਹਨੂੰ।
ਹੈਂ? ਹੈਂ?
ਉਧਰ ਤਾਂ ਕਾਫੀ ਪੀ ਲੈਂਦੇ ਮੈਂ ਕਿਹੜੀ ਸੀ ਰਹਿ ਜਾਂਦੀ
ਹੋਰ ਮੈਂ ਵੀ ਕਾਫੀ ਦਾ ਰੌਲਾ ਪਾਇਆ ਸੀ ਕੋਲਡ ਕਾਫੀ ਪਿਆ ਦੇ ਪਿਆ ਦੇ।
ਆ ਵੇ ਇਹਨੂੰ 2 ਮਿੰਟ ਉਦੋਂ ਵੱਧ ਟਾਈਮ ਸਗੋਂ ਇੱਥੇ ਲਵਾਤਾ।
ਹਾਂ ਇਹਨਾਂ ਦੋ ਭੈਣ ਭਰਾ ਨੇ।
ਉਹ ਹੋਰਾ ਗੱਲ ਆ
ਹਾਂ ਇੱਥੇ ਲਵਾਤਾ
ਉਧਰ ਸੰਦੀਪ ਭੈਣ ਜੀ। ਔਖੇ ਹੋਏ ਪਏ।
ਡਰਾਈਵ ਥਰੂ ਨਹੀਂ ਹੋਏ
ਸੰਦੀਪ ਕਿੱਦਾਂ ਦੀ ਫੀਲਿੰਗ ਆ ਰਹੀ? ਉਛਲ ਨਾ ਜਾਈਂ ਭੈਣੇ ਗੱਡੀ 'ਚ। ਵੇਖ ਕਾਕਾ ਵੇਖ ਕਿੰਨਾ ਔਖਾ ਹੋ ਕੇ ਬੈਠਾ।
ਆ ਨਾ ਜਿਹੜਾ ਤੇਰੇ ਅੰਦਰ ਆ ਮਟਰ ਮੇਰੀ ਗੱਲ ਸੁਣ ਆ ਮਟਰ ਫਲੀਆਂ ਫਲੀਆਂ ਹੀ ਆ ਕਾਕੇ ਦੀ ਗੋਦੀ 'ਚ ਨਾ ਪਈਆਂ ਹੁਣ।
ਨਹੀਂ ਜਰਾ ਗਾਣੇ ਕਾਕਾ ਨਹੀਂ।
ਤੇਰਾ ਗਾਰਲਿਕ ਜੱਟ ਤੁਰਿਆ ਫਿਰੇ ਨਾਮ ਜੱਟ।
ਨਾ
ਕਾਕੇ ਤੇ ਹੀ ਹਮਲਾ ਹੋਣਾ ਕਾਕੇ ਤੇ ਹੀ
ਬਸ ਕਰ। ਇਹ ਤਾਂ ਅੱਗੇ ਕਹਿੰਦੀ ਕਾਕੇ ਤੇਰੀ ਪੱਗ ਦਾ ਰੰਗ ਨਾ ਬਦਲਿਆ ਹੋਵੇ ਹਾਏ ਰੱਬਾ।
ਪੱਗ ਦਾ ਨਹੀਂ ਪਹਿਲਾਂ ਸ਼ਰਟ ਦਾ ਬਦਲਦਾ ਮੇਰੇ ਚਿੱਟੀ ਆ।
ਓ
ਹਾਏ ਰੱਬਾ ਐ ਨਹੀਂ ਹੋਣਾ ਚਾਹੀਦਾ।
ਵਾਈਟ
ਗੰਡੇ ਜੱਟ ਤੁਰੇ ਫਿਰਨ ਹਰੇ ਮਟਰ ਅੱਡ
ਦੇਖੋ ਵੀ
ਤੇਰੇ ਚੌਲ ਚੌਲ ਆਲਾ ਦਾਣੇ ਗਿਣ ਲਈ
ਨਾ ਨਾ ਓਏ ਓਏ ਨਾ ਨਾ ਕਾਕੇ ਨੇ ਮੈਨੂੰ ਪਤਾ ਕੀ ਕਹਿਣਾ? ਕਾਕੇ ਨੇ ਕਹਿਣਾ ਮਟਰ ਮਟਰ ਮੇਰੇ ਗੰਡੇ
ਨਾਲ ਚੌਲ ਵੀ ਆਉਣੇ ਮੰਮਾ ਠੀਕ ਲਾ ਦੇ
ਅਮਨ ਨੇ ਕਹਿਣਾ ਨਾ ਮੈਂ ਤਾਂ ਦੋਵੇਂ ਚੀਜ਼ਾਂ ਲਊ।
ਕਿੰਨਾ ਘਟੀਆ ਸੋਚ
ਖਾਣ ਲੈ ਲੈ
ਮੈਂ ਸੁੰਦੀ ਮਗਰ ਉਹਨੇ ਮਾਰੀ ਸਮਾਨ ਮੇਰਾ ਮੈਨੂੰ ਮੋੜੋ।
ਸਕਦੇ ਹੈ ਸੰਦੀਪ ਸੰਦੀਪ ਤੂੰ ਕੀ
ਮੈਨੂੰ ਨਹੀਂ ਉਲਟੀ ਆਉਣੀ ਇਹਨਾਂ ਨੇ ਕਰਾ ਕੇ ਸਾਹ ਲੈਣਾ
ਦਹੀਂ ਦਹੀਂ ਵੀ ਆਉਣਾ ਨਾਲ ਬੂੰਦੀ ਵਾਲਾ ਦਹੀਂ ਵੀ ਆਉਣਾ।
ਉਹ ਤੈਨੂੰ ਯਾਦ ਆ ਆ ਜਿਹੜਾ ਫਰੂਟ ਦਾ ਜਿਹੜਾ ਪਹਿਲੇ ਨੰਬਰ ਤੇ ਆਉਣਾ ਠੰਡਾ ਕਿਉਂਕਿ ਮਿੱਠਾ ਪਹਿਲਾਂ ਮਿਲਣਾ ਨਾ
ਮੈਨੂੰ ਪਤਾ ਨਹੀਂ ਸੰਦੀਪ ਨੂੰ ਉਲਟੀ ਆਵੇ ਨਾ ਆਵੇ ਜਿਵੇਂ ਤੇ ਬੋਲੀ ਆ ਨਾ ਮੈਨੂੰ ਆਇਆ ਨੀ ਤੁਹਾਨੂੰ ਪਤਾ ਮੈਨੂੰ ਸੁਣ ਕੇ ਹੀ ਹੋ ਜਾਂਦਾ।
ਮੈਂ ਤਾਂ ਪਿੱਛੋਂ ਭਰੂੰਗੀ ਬਾਅਦ ਚ ਅਮਨ ਨੇ ਨੂੰ ਬਰੋਬਰ।
ਪਹਿਲਾਂ ਭਰ ਦੇਣਾ ਵਾ ਤੈਨੂੰ ਪਤਾ ਮੈਨੂੰ ਸੁਣ ਕੇ ਹੀ
ਨਹੀਂ ਨਹੀਂ ਤੇਰੀ
ਕਿਉਂ ਪੋਏ ਪੈਸੇ
ਚੀਜ਼ ਹੋਣ ਲੱਗ ਜਾਂਦੀ ਆ।
ਫਤਿਹ ਬੈਠਾ ਕਾਕਾ ਦਾ ਚਾਰ ਚੁਫੇਰੇ ਧੁੱਪ ਚੱਲ ਸਕਦੀ ਕਿਸੇ
ਪ੍ਰੋਬਲਮ ਆ
ਤੇਰੇ ਲੋਕੀ ਫਿਰਦੇ ਜਾ ਮੁਲਾਜ਼ਮ ਖੜੇ ਆ ਨਾ ਨਾਲੇ ਉਹ ਕੁੱਤੇ ਤੇਰੇ
ਪਾਸੇ ਫੈਰ ਹੋ ਸਕਦਾ ਕਾਕੇ ਦੇ
ਇਹਨੂੰ ਕਹ ਦੋ ਅਮਨ ਸ-
ਇੱਥੇ ਮੁਲਾਜ਼ਮ ਖੜੇ
ਤੁਹਾਨੂੰ ਹੋ ਕੇ ਆਇਆ।
ਸਾਰੇ ਰਾਹ 'ਚ ਇਕੱਠੇ ਹੋ ਗਏ ਦੋਵੇਂ ਜਾਣੇ
ਕਿਉਂਕਿ ਆ ਸੰਦੀਪ ਨੇ ਸਾਰਿਆਂ ਨੂੰ ਇਕੱਠਿਆਂ ਕਰਕੇ ਪਾ ਦਿੱਤਾ।
ਹਾਂ ਇਹਦਾ ਕੀ ਭਰੋਸਾ ਕਦੋਂ ਉਛਲ ਜੇ
ਇੰਨਾ ਡਰ ਪੈਦਾ ਕੀਤਾ ਪਿਆ ਸਾਰਿਆਂ ਦੇ ਅੰਦਰ। ਭੈਣ ਜੀ ਨੂੰ ਆਪ ਨੂੰ ਕੋਈ ਸਮਝ ਨਹੀਂ ਆ ਰਹੀ ਹਨੇਰੇ 'ਚ ਬੈਠੀ ਹਨੇਰਾ ਬਹੁਤ।
ਕਹਿੰਦੇ ਕਿ ਉਹਦੇ ਆਈਸਕ੍ਰੀਮ ਨੀ ਪਵਾਉਣੀ ਫਲੂਦੇ ਚ ਪਵਾ ਲੈਂਦੀ ਭਾਈ ਆਈਸਕ੍ਰੀਮ ਕਿੱਡੀ ਗੱਲ ਸੀ ਕਿਤੇ ਆ
ਬਾਹਰ ਆ ਜਾ ਦੋਵਾਂ ਜਾਣਿਆਂ ਦਾ ਦਾ
ਹੁਣ ਉਛਲਦੀ ਫਿਰਦੀ।
ਆਏ ਆ ਗਈ ਆ ਗਈ ਵੇ ਕਾਕੇ ਤੂੰ ਵੀ ਆ ਅੱਗੇ
ਅਸੀਂ ਕਿਹੜਾ ਸ਼ਰਾਹ 'ਚ ਉੱਤਰ ਜੀਏ। ਹੁਣ ਆਪਾਂ ਘਰੇ ਫਾਣੀ ਗੁਰਕੀਰਤ ਸੰਦੀਪ ਦਾ ਹਾਲ ਵੇਖੋ
ਆਏ
ਚੌਲ ਹੀ ਆਉਣੇ ਆ
ਵੇ। ਕੀ ਵੰਡਿਆ ਓ
ਹਾਏ ਹਾਏ
ਵੈਜ ਬਿਰਿਆਨੀ ਆਉਣੀ
ਮਾਈ ਗॉड ਸੰਦੀਪ ਕਿੱਦਾਂ ਆ? ਸੰਦੀਪ
ਵੈਜ ਬਿਰਿਆਨੀ ਆਉਣੀ
ਮੇਰੀ ਜਾਨ ਨਿਕਲੀ ਜਾਂਦੀ ਆ।
ਸ਼ਕਲ ਦਿਖਾਉਂਦੇ ਨਹੀਂ ਹੁਣ
ਮੈਂ ਜਦੋਂ ਮੈਂ ਨਾ
ਤੂੰ ਹੱਸ ਨਾ ਮਟਰ ਮੁਟਰ ਚ ਬਾਹਰ ਆਇਆ ਨਾ ਮੈਂ ਪਹਿਲਾਂ ਦੱਸਤਾ ਤੈਨੂੰ। ਹੁਣ ਘਰ ਆ ਗਿਆ ਨਾ ਤਾਂ ਤਾਂ ਖੁਸ਼ ਹੋ ਗਈ ਘਰ ਆ ਗਿਆ ਕਿ ਹੁਣ ਤਾਂ ਜੋ ਮਰਜ਼ੀ ਕਰੀ ਜਾ ਉੱਤਰ ਜਾਣਾ
ਹਾਂ ਹੋ ਗਿਆ ਬੇਰੀ ਆ ਗਈ
ਆ ਓਏ ਓਏ
ਸੰਦੀਪ ਅਮਨ ਨੂੰ ਸਾਰੇ ਰਾਹ ਇਹਨੇ ਗੁੱਟ ਚ ਸੀਟੀਆਂ ਲਾ ਕੇ ਬਿਠਾਤਾ।
ਬੇਰੀ ਬੇਰੀ ਨੇੜੇ ਆ ਗਈ ਆਪਾਂ
ਵੇਖੀ ਮੇਰੇ ਦਰਦ ਹੋਈ ਜਾਂਦਾ ਵਾ ਤੁਹਾਨੂੰ ਆਹ ਆਉਣ ਡਿਆ ਵਾ
ਭਰਾਵਾ ਇਹਦੇ ਦਰਦ ਹੋਈ ਜਾਂਦਾ ਮੈਂ ਸਾਰੇ ਰਾਹ ਐ ਬਹਿ ਕੇ ਆਈ ਆ ਸੀਟ ਤੇ ਨਾਲ ਲੈ ਕੇ ਡਰ
ਡਰ ਦੋਨਾਂ ਦਾ ਡਰੀ ਇਹ ਆ ਜੇ ਕਿਤੇ ਮਟਰ ਚ ਕਿਤੇ ਝੋਲੀ ਜੀ ਨਾ ਪਾਏ ਹੁਣ
ਹੋਰ ਕੀ ਆ ਭਰਾ ਮੇਰਾ ਸੂਟ ਵੀ ਅੱਜ ਏਡਾ ਸੋਹਣਾ ਪਾਇਆ ਇਹਨੇ ਡੰਡ ਲਾ ਦੇਣੀ ਸਾਰੇ ਦੀ।
ਕੰਫਰਟੇਬਲ ਹੋ ਕੇ ਬੈਠੋ
ਪਹੁੰਚ ਗਏ ਪਹੁੰਚ ਗਏ ਬਸ।
ਚਲੋ ਦੋਵੇਂ ਜਣੇ ਬਾਹਰ ਹੋ ਜਾਓ
ਫਾਈਨਲੀ ਅਸੀਂ ਇੱਥੇ ਉਤਰ ਜੀ ਮੈਨੂੰ ਤੂੰ ਕਹਿ ਕਹਿ ਕੇ ਮੈਨੂੰ ਲੱਗਦਾ ਮੇਰਾ ਤੂੰ ਕੰਮ ਖਰਾਬ ਕਰੇਂਗੀ।
ਪਰੇ ਹੋ ਜਾ
ਉਛਲੀਆਂ ਉਛਲਾ ਕਰਾ ਕੇ।
ਦੇਖਿਆ ਕਾਕੀ ਗਰੰਟੀ ਆ।
ਚਲੋ ਜੀ ਚਲੋ ਜੀ।
ਕਾਕੇ ਉਹ ਕਹਿੰਦੀ ਕਿ ਮੇਰੀ ਗਾਰੰਟੀ ਮੈਂ ਉਲਟੀ ਨਹੀਂ ਕਿਤੇ
ਅਜੇ ਕੋਈ ਪਤਾ ਨਹੀਂ ਉਤਰਨਾ ਇਹ ਉਤਰਨਾ ਕੋਈ ਪਤਾ ਨਹੀਂ ਅਜੇ
ਭਰਾਵਾ ਮੈਨੂੰ ਤਾਂ ਤੇ ਮੈਨੂੰ ਕੋਈ ਗਰੰਟੀ ਨਹੀਂ ਹੈਗੀ
ਚੱਲ
ਅਮਨ ਕਾ ਉਤਰ ਗਈ?
ਹੋਰ ਭਰਾਵਾ।
ਅਮਨ ਨੂੰ ਇੰਨਾ ਡਰ ਲੱਗਿਆ?
ਤੇ ਹੋਰ
ਮਾਈ ਗॉड ਡਰ ਤਾਂ ਹੋਣੀ
ਓ ਐਮ ਸੀ
ਉਹ ਮੇਰੇ ਰੱਬਾ
ਚਲੋ ਜੀ ਫਾਈਨਲੀ ਅਸੀਂ ਘਰੇ ਪਹੁੰਚ ਗਏ ਆ ਦੇਖਦੇ
ਵੇ ਲੈ ਚੱਲ ਵੇ
ਓਏ ਆ ਪਿੱਛੇ ਬੁਲਟ ਵਾਲੇ ਸੀ ਨਾ ਉਦੋਂ ਦੀ ਤਾਂ ਉੱਤੋਂ ਕਰਕੇ ਗੱਡੀ ਮੁੜਦੀ ਐ
ਹਾਏ ਵੇ ਰੱਬਾ ਸਾਡੀ ਸੰਦੀਪ ਆ ਗਈ ਪਹੁੰਚ ਗਈ ਸੰਦੀਪ
ਕਹਿੰਦੀ ਮੇਰੀ ਗਰੰਟੀ ਆ ਮਟਰ ਮੁਟਰ ਚ ਨਿਕਲਿਆ ਨਹੀਂ
ਨਿਕਲੇ ਨੀ ਸੰਦੀਪ ਕਿੱਧਰ ਨੂੰ?
ਜਾਂਦੀ
ਉਹ ਜਾਂਦੀ
ਸੰਦੀਪ ਨੂੰ ਕੀ ਆ ਗਿਆ ਹਾਏ ਰੱਬਾ ਐਸਾ ਕੀ ਹੋ ਗਿਆ ਮੈਨੂੰ ਵੀ ਧੁੰਦਲਾ ਦੇਖਣ ਲੱਗ ਗਿਆ।
ਬੜੀ ਔਖੀ ਆਈ ਵਿਚਾਰੀ ਹਾਸਾ ਆਪਣਾ ਹੀ ਸੀਗਾ
ਦੂਜੀ ਜੰਮੀ ਵੀ ਹੱਥ ਹੁੰਦਾ
ਹਾਸਾ ਤਾਂ ਆਪਣਾ ਸੀ
ਮਾਰ ਤਾਂ ਕੱਢ ਲਓ
ਉਹਦਾ ਕੀ
ਲੈ ਸਮਾਨ ਲੈ ਕੇ ਆਓ ਜਾਓ ਲੈ ਕੇ ਆਓ ਵੇ।
ਆ ਕਾਕੇ ਉਰੇ ਆ
ਉਹ ਗਈ ਕਿਵੇਂ ਓਏ?
ਤੂੰ ਜਾਂਦੀ ਨਹੀਂ ਵੇਖੀ।
ਖੋਲ ਯਾਰ ਖੋਲ ਕੇ ਲਿਆ ਉਸ ਬਾਅਦ ਚਗਾ ਕੇ।